ਇੱਕ ਵਾਰ ਫਿਰ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਕੁਦਰਤੀ ਉਹ ਪੈਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪਹਿਲਾਂ ਜਦੋਂ ਝੋਨਾ ਪੂਰੀ ਤਰ੍ਹਾਂ ਤਿਆਰ ਹੋਇਆ ਸੀ ਉਦੋਂ ਬਾਰਿਸ਼ਾਂ ਨੇ ਕਿਸਾਨਾਂ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਾਇਆ, ਜਿਸ ਕਰਕੇ ਝਾੜ ਜਿਹੜਾ ਉਹ ਕਾਫੀ ਘੱਟ ਜਿਹੜਾ ਨਿਕਲਿਆ। ਤਾਂ ਹੁਣ ਮੰਡੀਆਂ ਵਿੱਚ ਆਇਆ, ਮੰਡੀਆਂ ਵਿੱਚ ਸਰਕਾਰ ਨੇ ਵੱਲੋਂ ਜਿਹੜੇ ਆ ਪੂਰੇ ਪੁਖਤਾ ਇੰਤਜ਼ਾਮ ਜਿਹੜੇ ਕੀਤੇ ਗਏ, ਲੇਕਿਨ ਇਹਨਾਂ ਨੂੰ ਜਿਹੜੀ ਹੁਣ ਫਿਰ ਦੁਬਾਰਾ ਜਿਹੜੀ ਰਾਤ ਬਾਰਿਸ਼ ਹੋਈ ਆ ਉਹਨੇ ਜਿਹੜਾ ਵੱਡਾ ਨੁਕਸਾਨ ਕਿਸਾਨਾਂ ਨੂੰ ਜਿਹੜਾ ਉਹ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜਾ ਝੋਨਾ ਬਿਲਕੁਲ ਸੁੱਕਾ ਜਿਹੜਾ ਮੰਡੀ ਦੇ ਵਿੱਚ ਲੈ ਕੇ ਆਏ ਸੀ, ਹੁਣ ਦੁਬਾਰਾ ਇੱਕ ਗਿੱਲਾ ਹੋ ਗਿਆ, ਜਿਸ ਕਰਕੇ ਕਿਸਾਨਾਂ ਦੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ, ਕਿਉਂਕਿ ਲਗਾਤਾਰ ਕੁਦਰਤੀ ਮਾਰ ਜਿਹੜੀ ਆ ਉਹ ਕਿਸਾਨਾਂ ਨੂੰ ਪੈਂਦੀ ਜਾ ਰਹੀ ਹੈ। ਇਸ ਸਾਲ ਤਾਂ ਹਾਲਾਤ ਜਿਹੜੇ ਆ ਉਹ ਕਿਸਾਨਾਂ ਦੇ ਮਾੜੇ ਆ, ਕਿਉਂਕਿ ਪਹਿਲਾਂ ਹੜ੍ਹਾਂ ਕਰਕੇ ਕਈ ਕਿਸਾਨਾਂ ਨੂੰ ਨੁਕਸਾਨ ਜਿਹੜਾ ਹੋਇਆ ਤੇ ਹੁਣ ਜਿਹੜਾ ਵੀ ਬਾਰਿਸ਼ਾਂ ਕਰਕੇ ਵੀ ਜਿਹੜਾ ਨੁਕਸਾਨ ਆ ਉਹ ਝੇਲਣਾ ਪੈ ਰਿਹਾ। ਭਾਈ ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਨੁਕਸਾਨ ਜਿਹੜਾ ਇਸ ਟਾਈਮ ਨਜ਼ਰ ਆ ਰਿਹਾ ਜੀ?
ਨਜ਼ਰ ਆ ਰਿਹਾ ਜੀ ਸੁੱਕਾ ਝੋਨਾ ਜਿਹੜਾ ਜੀ ਉਹ ਵੀ ਨਹੀਂ ਚੱਕ ਹੋ ਰਿਹਾ। ਗਿੱਲਿਆਂ ਤੇ ਚਲੋ ਇੰਨਾ ਨਹੀਂ ਹੈਗਾ ਵੀ ਉਧਰ ਸਾਡੇ ਉਧਰ ਹੜ੍ਹਾਂ ਨੇ ਮਾਰਿਆ ਪਿਆ, ਪਹਿਲਾਂ ਪਾਣੀ ਆ ਗਿਆ, ਪਹਿਲਾਂ ਬਾਰਿਸ਼ਾਂ ਵਿੱਚ ਸਾਡੇ ਝੋਨੇ ਦੇ ਝਾੜ ਵੈਸੇ ਹੀ ਘਟ ਗਿਆ ਜੀ।
ਹੂੰ
ਵੀਹ ਵੀਹ ਮਤਲਬ ਕਿ ਵੀਹ ਵੀਹ ਹਜ਼ਾਰ ਦਾ ਕਿੱਲੇ ਦਾ ਵੈਸੇ ਵੀ ਉੱਡ ਗਿਆ, ਮਤਲਬ ਕਿ ਅੱਠ ਅੱਠ ਕੁਇੰਟਲ ਸਾਡਾ ਝੋਨਾ ਤੇ ਵੈਸੇ ਝਾੜ ਹੀ ਘੱਟ ਆ ਜੀ, ਬਾਰਿਸ਼ ਕਰਕੇ ਘਟ ਗਿਆ ਜੀ।
ਹੂੰ
ਤੇ ਹੁਣ ਰਹਿੰਦੀ ਖੁੰਦੀ ਕਸਰ ਆ ਮੰਡੀਆਂ ਵਿੱਚ ਰੋਲ ਰਹੇ ਆ ਸਾਨੂੰ, ਅਸੀਂ ਤਾਂ ਰੁਲੇ ਪਏ ਆ ਜੀ, ਬਹੁਤ ਮੰਦਾ ਹਾਲ ਆ ਕਿਸਾਨਾਂ ਦਾ।
ਜੇ ਮੰਡੀਆਂ 'ਚ ਤੁਸੀਂ ਸੁਕਾ ਕੇ ਸਾਰਾ ਝੋਨਾ ਲੈ ਕੇ ਆਂਦਾ, ਹੁਣ ਫਿਰ ਬਾਰਿਸ਼ ਨੇ ਸਾਰਾ ਕਚਰਾ ਕਰ
ਬਾਰਿਸ਼ ਨੇ ਬਾਰਿਸ਼ ਨੇ ਸਾਰਾ ਖਰਾਬ ਕਰਤਾ ਜੀ, ਬਹੁਤ ਨੁਕਸਾਨ ਕਰਤਾ ਜੀ। ਬਾਰਿਸ਼ ਤੋਂ ਥੱਲੋਂ ਪਾਣੀ ਲੰਘ ਗਿਆ ਜੀ, ਆਹ ਤੁਹਾਡੇ ਸਾਹਮਣੇ ਵੇਖੋ ਫਿਰ ਫੋਲ ਰਹੇ ਆ ਜੀ। ਅਸੀਂ ਉਧਰ ਵੀ ਫੋਲ ਫੋਲ ਕੇ ਅੱਗੇ ਵੀ ਕਹਿੰਦੇ ਸਾਨੂੰ ਅਠਾਰਾਂ ਮੋਚਰ ਆਇਆ, ਕਹਿੰਦੇ ਨਹੀਂ ਜੀ ਅਠਾਰਾਂ ਨਹੀਂ ਸਾਨੂੰ ਸਤਾਰਾਂ ਚਾਹੀਦਾ, ਅਸੀਂ ਸੁਕਾ ਸੁਕਾ ਕੇ ਸਤਾਰਾਂ ਵੀ ਆ ਗਿਆ, ਫਿਰ ਵੀ ਰਾਤ ਨੂੰ ਤੁਲਣ ਨੇ ਲੇਬਰ ਦੀ ਇਹਨਾਂ ਨੂੰ ਦਿੱਕਤ, ਸਾਡੇ ਲੇਬਰ ਦੀ ਦਿੱਕਤ ਆ ਜੀ, ਫਲਾਨਾ ਲੇਬਰ ਨਹੀਂ ਆਈ, ਬਹੁਤ ਔਖੇ ਆ ਜੀ।
ਹੂੰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਮਤਲਬ ਕਿ ਬਹੁਤ ਔਖਾ ਕਿਸਾਨਾਂ ਵਾਸਤੇ ਬਣਦਾ ਜਾ ਰਿਹਾ। ਭਾਜੀ, ਜਿਹੜੇ ਇਸ ਟਾਈਮ ਜਿਹੜੇ ਹਾਲਾਤ ਹੈ, ਤੁਸੀਂ ਦੁਬਾਰਾ ਝੋਨੇ ਨੂੰ ਸੁਕਾ ਰਹੇ ਹੋ, ਕਿੰਨਾ ਕੁ ਫਰਕ ਪਾਇਆ ਭਾਜੀ ਜਿਹੜੀ ਬਾਰਿਸ਼ ਨੇ ਕਿਸਾਨਾਂ ਦੇ?
ਬਾਰਿਸ਼ ਦੇ ਜੀ ਸਾਡਾ ਤੀਹ ਤੀਹ ਮਣ ਝੋਨਾ ਉੱਡ ਗਿਆ ਜੀ, ਵੀਹ ਵੀਹ ਹਜ਼ਾਰ ਦਾ ਨੁਕਸਾਨ ਹੋ ਚੁੱਕਿਆ ਤੇ ਹਜੇ ਵੀ ਸਾਡਾ ਝੋਨਾ ਤੁਲ ਨਹੀਂ ਰਿਹਾ, ਉੱਦਾਂ ਹੀ ਪਿਆ ਮੰਡੀਆਂ 'ਚ ਖਿਲਾਰਿਆ ਜਾ ਰਿਹਾ। ਤੇ ਇਸ ਤੋਂ ਬਾਅਦ ਹਜੇ ਕੁਛ ਨਹੀਂ ਗਾ, ਕੋਈ ਪੱਕੇ ਦੀ ਨਹੀਂ ਪਤਾ ਲੱਗ ਰਿਹਾ ਕਦੋਂ ਇਹ ਤੋਲਣਗੇ, ਸਾਨੂੰ ਕੁਛ ਨਹੀਂ ਹਜੇ ਤੱਕ ਪਤਾ ਲੱਗ ਰਿਹਾ।
ਭਾਜੀ, ਇਸ ਟਾਈਮ ਜੇ ਹਾਲਾਤ ਨੇ, ਤੁਸੀਂ ਸੁਕਾ ਕੇ ਜਿਹੜਾ ਇੱਥੇ ਲੈ ਕੇ ਆਂਦਾ, ਵੀ ਸਮਝੋ ਵੀ ਜਿੰਨਾ ਚਿਰ ਸੁੱਕਦਾ ਨਹੀਂ ਉਨੀ ਦੇਰ ਤੱਕ ਤਾਂ ਪੱਕਾ ਨਹੀਂ ਲੱਗੇਗਾ।
ਬਿਲਕੁਲ ਜੀ, ਬਿਲਕੁਲ ਨਹੀਂ ਲੱਗੇਗਾ। ਤੁਹਾਡੇ ਸਾਹਮਣੇ ਦੇਖੋ ਦਾਣਾ ਦਾਣਾ ਕਰਕੇ ਖਿਲਾਰਤਾ। ਅਠਾਰਾਂ ਮੋਇਸਚਰ ਸੀਗਾ ਝੋਨੇ ਦਾ ਬਾਰਿਸ਼ ਤੋਂ ਪਹਿਲਾਂ, ਰਾਤ ਨੂੰ ਬਾਰਿਸ਼ ਪਈ ਹੈ, ਝੋਨਾ ਗਿੱਲਾ ਹੋ ਗਿਆ, ਹੁਣ ਕਹਿ ਰਹੇ ਕਿ ਇਹਨੂੰ ਸੁਕਾਓ ਫਿਰ ਲੱਗੇਗਾ ਪੱਕਾ।
ਡਬਲ ਮਿਹਨਤ ਪੈ ਰਹੀ ਹੈ ਜੀ।
ਡਬਲ ਜੀ ਡਬਲ।
ਬਿਲਕੁਲ ਜੀ। ਸਰਕਾਰ ਕਰੇ, ਸਰਕਾਰ ਲਵੇ ਤਾਂ ਫਿਰ ਤਾਂ ਫਰਕ ਪੈਂਦਾ ਨਾ ਜੀ। ਜਿਹੜੇ ਪ੍ਰਾਈਵੇਟ ਘਰਾਣੇ ਨੇ ਉਹਨਾਂ ਤਾਂ ਆਪਦੀ ਮਰਜ਼ੀ ਨਾਲ ਲੈ ਕੇ ਜਾਣਾ।
ਹੂੰ
ਜੇ ਸਰਕਾਰ ਨੇ ਇੱਥੇ ਹੈਲਪ ਕੀਤੀ ਹੁੰਦੀ, ਸਰਕਾਰ ਚੱਕ ਚੱਕਦੀ ਹੁੰਦੀ ਤੇ ਇਹ ਪੰਗਾ ਪੈਣਾ ਨਹੀਂ ਸੀ ਸਾਨੂੰ। ਚਲੋ ਜਿਹੜਾ ਵੱਢਿਆ ਸੀ ਉਹ ਤਾਂ ਸਾਡਾ ਚਲੀਂਦਾ, ਕੁਛ ਤਾਂ ਸਾਨੂੰ ਫਰਕ ਪੈਂਦਾ। ਹੁਣ ਜਿਹੜਾ ਸਾਡਾ ਖੇਤਾਂ 'ਚ ਖੜਾ ਉਹ ਵੀ ਗਿਆ ਤੇ ਇਹ ਤਾਂ ਹੁਣ ਸਾਡਾ ਸੁੱਕ ਹੀ ਰਿਹਾ ਜੀ ਮੰਡੀਆਂ 'ਚ ਪਿਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਕਿਸਾਨ ਹੈਗੇ ਜਿਹੜੇ ਵੀ ਆ ਉਹ ਝੋਨੇ ਨਾਲ ਹੀ ਘੁਲਦੇ ਨਜ਼ਰ ਆ ਰਹੇ ਆ, ਕਿਉਂਕਿ ਝੋਨਾ ਪਹਿਲਾਂ ਖੇਤਾਂ ਵਿੱਚ ਸੀਗਾ, ਫਸਲਾਂ ਸੀਗੀਆਂ, ਉਹਦੇ ਨਾਲ ਜਿਹੜਾ ਵੀ ਕਹਿ ਸਕਦੇ ਬਾਦਸ਼ਾਹ ਨੇ ਉਹਨਾਂ ਦੀ ਵੱਡੀ ਮਾਰ ਮਾਰੀ ਆ, ਤੇ ਹੁਣ ਜਿਹੜਾ ਮੰਡੀਆਂ ਵਿੱਚ ਲੈ ਕੇ ਆਇਆ ਤੇ ਹੁਣ ਫੇਰ ਇੱਥੇ ਜਿਹੜਾ ਨੁਕਸਾਨ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਦੁਬਾਰਾ ਦੁਬਾਰਾ ਜਿਹੜਾ ਇਹਨਾਂ ਨੂੰ ਵੀ ਇੱਥੇ ਜਿਹੜਾ ਸੁਕਾਉਣ ਦੀ ਨੌਬਤ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹਨੂੰ ਖਲੇਰਿਆ ਜਾ ਰਿਹਾ, ਕਿਉਂਕਿ ਧੁੱਪ ਲੱਗੇਗੀ, ਸੁੱਕੇਗਾ, ਮੋਇਸਚਰ ਘਟੇਗਾ, ਫਿਰ ਜਾ ਕੇ ਜਿਹੜੀ ਆ ਵੀ ਇਹਦੀ ਖਰੀਦ ਹੋਣੀ ਆ, ਤੋਲਣਾ। ਕਿਉਂਕਿ ਪਹਿਲਾਂ ਤਾਂ ਘਰੋਂ ਜਦੋਂ ਆਏ ਸੀਗੇ ਉਦੋਂ ਬਿਲਕੁਲ ਸੁੱਕਾ ਝੋਨਾ ਲੈ ਕੇ ਆਏ ਸੀ, ਲੇਕਿਨ ਰਾਤ ਬਾਰਿਸ਼ ਜਿਹੜੀ ਹੋਈ ਆ, ਬਾਰਿਸ਼ ਨੇ ਇੱਕ ਵਾਰ ਫਿਰ ਜਿਹੜਾ ਝੋਨੇ ਨੂੰ ਉਹ ਗਿੱਲਾ ਕਰ ਦਿੱਤਾ। ਵੀ ਕਹਿ ਸਕਦੇ ਆ ਵੀ ਪੂਰਾ ਕਿਸਾਨਾਂ ਦਾ ਜਿਹੜਾ ਮਿਹਨਤ ਹੈਗੀ ਆ ਉਹਦੇ ਤੇ ਪਾਣੀ ਜਿਹੜਾ ਫਿਰਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਸਾਫ਼ ਨਜ਼ਰ ਆ ਰਿਹਾ ਵੀ ਕਿਸਾਨਾਂ ਦੇ ਚਿਹਰੇ ਵੀ ਜਿਹੜੇ ਆ ਥੋੜੇ ਉੱਡੇ ਹੋਏ ਦਿਖਾਈ ਦੇ ਰਿਹਾ। ਭਾਜੀ, ਬਾਰਿਸ਼ ਨੇ ਕਾਫੀ ਵੱਡਾ ਨੁਕਸਾਨ ਇਸ ਵਾਰ।
ਬਹੁਤ ਭਾਜੀ, ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹ ਹੁਣ ਸਾਡਾ ਤਾਂ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ ਜੀ। ਬਹੁਤ ਔਖੇ ਆ, ਸਾਡਾ ਤਾਂ ਮਨ ਅੱਗੇ ਸਾਡਾ ਦੁਖੀ ਸੀ, ਐਤਕੀ ਰੇਤ ਝਾੜ ਹੀ ਵੀ ਬਰਸਾਤ ਨਾਲ ਘਟ ਗਏ ਬਹੁਤ ਜ਼ਿਆਦਾ। ਮਨ ਤਾਂ ਅੱਗੇ ਬੜਾ ਪਰੇਸ਼ਾਨ ਸੀ ਰਹਿੰਦਾ, ਹੁਣ ਆਹ ਜਿਹੜਾ ਬਾਰਿਸ਼ ਹੋ ਗਈ ਇਹਦੇ ਨਾਲ ਸਾਡਾ ਹੋਰ ਜ਼ਿਆਦਾ ਤੰਗ ਹੋ ਗਿਆ।
ਭਾਜੀ, ਹੜ੍ਹਾਂ ਨੇ ਵੀ ਕਾਫੀ ਕਿਸਾਨਾਂ ਦਾ ਨੁਕਸਾਨ ਕੀਤਾ, ਹੁਣ ਬਾਰਿਸ਼ਾਂ ਲਗਾਤਾਰ ਨੁਕਸਾਨ ਕਰਦੀਆਂ ਪਈਆਂ। ਇਹਨਾਂ ਹਾਲਾਤਾਂ 'ਚ ਫਿਰ ਜ਼ਿਮੀਂਦਾਰ ਦਾ ਕੀ ਹਾਲਾਤ ਬਣਨਗੇ?
ਭਾਜੀ ਔਖਾ ਜੀ, ਜ਼ਿਮੀਂਦਾਰ ਵਾਸਤੇ ਬਹੁਤ ਔਖਾ ਜੀ। ਹੁਣ ਹਰ ਇੱਕ ਨੇ ਆਪੋ ਆਪਣਾ ਕਾਰੋਬਾਰ ਕੀਤੇ ਆ, ਕਿਸੇ ਦਾ ਲੈਣਾ ਦੇਣਾ ਸੌ, ਇਸ ਹਿਸਾਬ ਨਾਲ ਭਾਈ ਦੇਣਾ ਲੈਣਾ ਬਹੁਤ ਔਖਾ ਹੋ ਜਾਣਾ। ਇਹ ਜ਼ਿਮੀਂਦਾਰ ਨੂੰ, ਛੋਟੇ ਜ਼ਿਮੀਂਦਾਰ ਨੂੰ ਵੀ, ਵੱਡੇ ਦਾ ਜਿੱਡਾ ਜਿੱਡਾ ਜ਼ਿਮੀਂਦਾਰ ਉੱਡੇ ਖਰਚੇ ਆ, ਉੱਡੇ ਹਰ ਇੱਕ ਦਾ ਸਿਸਟਮ ਆਪੋ ਆਪਣਾ ਔਖਾ ਹੋ ਜਾਣਾ ਜ਼ਿਮੀਂਦਾਰ ਵਾਸਤੇ।
ਹੁਣ ਅੱਜ ਮੰਡੀ 'ਚ ਕੀ ਕਰ ਰਹੇ ਹੋ?
ਅੱਜ ਮੰਡੀ ਜਾ ਝੋਨਾ ਗਿੱਲਾ ਹੋ ਗਿਆ, ਹੋਰ ਰਹੇ ਜਾਂ ਟਰੈਕਟਰ ਲੈ ਆਏ ਆ। ਪਹਿਲਾਂ ਪਤਲਾ ਪਤਲਾ ਹੁਣ ਕਰਾਂਗੇ, ਸ਼ਾਮ ਤੱਕ ਮਿਹਨਤ ਲਾਵਾਂਗੇ। ਜੇ ਅੱਗੇ ਇੱਕ ਦਿਨ ਕਰਕੇ ਗਏ ਆ ਤਿੰਨ ਦਿਨ ਪਹਿਲਾਂ, ਬਾਰਿਸ਼ ਆ ਗਈ ਦੁਬਾਰਾ ਫਿਰ ਉਹੀ ਕੰਮ ਰਿਪੀਟ ਕਰ ਰਹੇ ਆ। ਸਤਾਰਾਂ ਮੋਚਰ ਸੀ, ਲੇਬਰ ਫੋਨ ਫਿਰ ਨਹੀਂ ਤੋਲਿਆ ਨਾ, ਸਾਡੇ ਲੇਬਰ ਘੱਟ ਆ ਜੀ। ਅਸੀਂ ਕਿਹਾ ਜਾਓ ਨਾ, ਲੇਬਰ ਦਾ ਕੋਈ ਹੱਲ ਕੀਤਾ, ਝੋਨਾ ਦੁਬਾਰਾ ਗਿੱਲਾ ਹੋ ਗਿਆ, ਦੁਬਾਰਾ ਫਿਰ ਆ ਕੇ ਮਿਹਨਤ ਕਰ ਰਹੇ ਹਾਂ। ਤੁਹਾਡੇ ਸਾਹਮਣੇ ਆ ਦੇਖ ਲਓ ਕੀ ਬਣਿਆ
ਡਬਲ ਡਬਲ ਜਿਹੜੀ ਮਿਹਨਤ ਆ ਉਹ ਕਿਸਾਨਾਂ ਨੂੰ ਕਰਨੀ ਪੈ ਰਹੀ ਆ, ਕਿਉਂਕਿ ਜਿਹੜੀ ਬਾਰਿਸ਼ਾਂ ਨੇ ਉਹ ਵੱਡੀ ਮਾਰ ਜਿਹੜੀ ਆ ਉਹ ਕਿਸਾਨਾਂ ਨੂੰ ਮਾਰੀ ਆ, ਕਿਉਂਕਿ ਪਹਿਲਾਂ ਹੜ੍ਹਾਂ ਦੇ ਕਰਕੇ ਜਿਹੜੇ ਕਈ ਕਿਸਾਨ ਜਿਹੜੇ ਵਿਚਾਰੇ ਉਹ ਫਸਲਾਂ ਗੁਣਾ ਰਹਿ ਗਏ, ਕਿਉਂਕਿ ਉਹਨਾਂ ਦੀ ਫਸਲਾਂ ਜਿਹੜੀਆਂ ਤਿਆਰ ਹੁੰਦੀਆਂ ਪਈਆਂ ਸੀਗੀਆਂ, ਲੇਕਿਨ ਉਹ ਜਿਹੜੇ ਹੜ੍ਹਾਂ ਦੇ ਪਾਣੀ ਨੇ ਉਹਦੇ ਤੇ ਪਾਣੀ ਫੇਰ ਦਿੱਤਾ।
ਇਹ।
ਤੇ ਹੁਣ ਜਦੋਂ ਮੰਡੀਆਂ ਵਿੱਚ ਵੀ ਜਿਹੜੀ ਆ ਝੋਨਾ ਕੁਛ ਜਿਹੜੇ ਕਿਸਾਨ ਲੈ ਕੇ ਆ ਰਹੇ ਆ, ਉਹਦੇ ਤੇ ਵੀ ਜਿਹੜੀ ਬਾਰਿਸ਼ ਵੱਡਾ ਨੁਕਸਾਨ ਕਰਦੀ ਪਈ ਆ। ਵੀ ਕਹਿ ਸਕਦੇ ਆ ਵੀ ਪੂਰੇ ਝੋਨੇ ਤੇ ਹੀ ਜਿਹੜੇ ਬਾਰਿਸ਼ ਨੇ ਹੁਣ ਪਾਣੀ ਫੇਰਨਾ ਜਿਹੜਾ ਸ਼ੁਰੂ ਕੀਤਾ, ਜਿਸ ਕਰਕੇ ਕਿਸਾਨ ਜਿਹੜੇ ਆ ਕਾਫੀ ਜਿਹੜੇ ਆ ਵੀ ਪਰੇਸ਼ਾਨ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਹੀ ਝਾੜ ਜਿਹੜਾ ਕਾਫੀ ਘੱਟ ਸੀਗਾ, ਹੁਣ ਡਬਲ ਲੇਬਰ ਜਿਹੜੀ ਪੈ ਰਹੀ ਹੈ, ਜਿਸ ਕਰਕੇ ਕਿਸਾਨ ਕਾਫੀ ਦੁਖੀ ਹੈ ਤੇ ਖਰਚਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਲੇਕਿਨ ਕਮਾਈ ਜਿਹੜੀ ਆ ਉਹ ਮਤਲਬ ਕਿ ਉਹਦਾ ਪਤਾ ਨਹੀਂ ਕਦੋਂ ਹੋਣੀ ਆ ਜਾਂ ਨਹੀਂ ਹੋਣੀ, ਜਾਂ ਉਹਦਾ ਖਰਚਾ ਵੀ ਪੂਰਾ ਹੋਣਾ ਜਾਂ ਨਹੀਂ ਹੋਣਾ। ਇਹ ਜਿਹੜੇ ਲਾਲੇ ਜਿਹੜੇ ਆ ਉਹ ਕਿਸਾਨ ਨੂੰ ਪਏ ਹੋਏ ਦਿਖਾਈ ਦੇ ਰਿਹਾ, ਜਿਸ ਕਰਕੇ ਕਿਸਾਨ ਮੰਡੀਆਂ ਦੇ ਵਿੱਚ ਵੀ ਜਿਹੜਾ ਬਾਰਿਸ਼ ਕੁਨੋਂ ਕੁਦਰਤੀ ਮਾਰ ਕੁਨੋਂ ਜਿਹੜਾ ਵੱਡਾ ਪਰੇਸ਼ਾਨ ਜਿਹੜਾ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera. ਇੱਕ ਵਾਰ ਫਿਰ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਕੁਦਰਤੀ ਉਹ ਪੈਂਦੀ ਦਿਖਾਈ ਦੇ ਰਹੀ ਆ, ਕਿਉਂਕਿ ਪਹਿਲਾਂ ਜਦੋਂ ਝੋਨਾ ਪੂਰੀ ਤਰ੍ਹਾਂ ਤਿਆਰ ਹੋਇਆ ਸੀ ਉਦੋਂ ਬਾਰਿਸ਼ਾਂ ਨੇ ਕਿਸਾਨਾਂ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਾਇਆ, ਜਿਸ ਕਰਕੇ ਝਾੜ ਜਿਹੜਾ ਉਹ ਕਾਫੀ ਘੱਟ ਜਿਹੜਾ ਨਿਕਲਿਆ। ਤਾਂ ਹੁਣ ਮੰਡੀਆਂ ਵਿੱਚ ਆਇਆ, ਮੰਡੀਆਂ ਵਿੱਚ ਸਰਕਾਰ ਨੇ ਵੱਲੋਂ ਜਿਹੜੇ ਆ ਪੂਰੇ ਪੁਖਤਾ ਇੰਤਜ਼ਾਮ ਜਿਹੜੇ ਕੀਤੇ ਗਏ, ਲੇਕਿਨ ਇਹਨਾਂ ਨੂੰ ਜਿਹੜੀ ਹੁਣ ਫਿਰ ਦੁਬਾਰਾ ਜਿਹੜੀ ਰਾਤ ਬਾਰਿਸ਼ ਹੋਈ ਆ ਉਹਨੇ ਜਿਹੜਾ ਵੱਡਾ ਨੁਕਸਾਨ ਕਿਸਾਨਾਂ ਨੂੰ ਜਿਹੜਾ ਉਹ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜਾ ਝੋਨਾ ਬਿਲਕੁਲ ਸੁੱਕਾ ਜਿਹੜਾ ਮੰਡੀ ਦੇ ਵਿੱਚ ਲੈ ਕੇ ਆਏ ਸੀ, ਹੁਣ ਦੁਬਾਰਾ ਇੱਕ ਗਿੱਲਾ ਹੋ ਗਿਆ, ਤੇ ਜਿਸ ਕਰਕੇ ਕਿਸਾਨਾਂ ਦੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ, ਕਿਉਂਕਿ ਲਗਾਤਾਰ ਕੁਦਰਤੀ ਮਾਰ ਜਿਹੜੀ ਆ ਉਹ ਕਿਸਾਨਾਂ ਨੂੰ ਪੈਂਦੀ ਜਾ ਰਹੀ ਹੈ। ਇਸ ਸਾਲ ਤਾਂ ਹਾਲਾਤ ਜਿਹੜੇ ਆ ਉਹ ਕਿਸਾਨਾਂ ਦੇ ਮਾੜੇ ਆ, ਕਿਉਂਕਿ ਪਹਿਲਾਂ ਹੜ੍ਹਾਂ ਕਰਕੇ ਕਈ ਕਿਸਾਨਾਂ ਨੂੰ ਨੁਕਸਾਨ ਜਿਹੜਾ ਹੋਇਆ ਤੇ ਹੁਣ ਜਿਹੜਾ ਵੀ ਬਾਰਿਸ਼ਾਂ ਕਰਕੇ ਵੀ ਜਿਹੜਾ ਨੁਕਸਾਨ ਆ ਉਹ ਝੇਲਣਾ ਪੈ ਰਿਹਾ। ਭਾਈ ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਨੁਕਸਾਨ ਜਿਹੜਾ ਇਸ ਟਾਈਮ ਨਜ਼ਰ ਆ ਰਿਹਾ ਜੀ?
ਨਜ਼ਰ ਆ ਰਿਹਾ ਜੀ ਸੁੱਕਾ ਝੋਨਾ ਜਿਹੜਾ ਜੀ ਉਹ ਵੀ ਨਹੀਂ ਚੱਕ ਹੋ ਰਿਹਾ।
ਗਿੱਲਿਆਂ ਤੇ ਚਲੋ ਇੰਨਾ ਨਹੀਂ ਹੈਗਾ ਵੀ ਉਧਰ ਸਾਡੇ ਉਧਰ ਹੜ੍ਹਾਂ ਨੇ ਮਾਰਿਆ ਪਿਆ, ਪਹਿਲਾਂ ਪਾਣੀ ਆ ਗਿਆ, ਪਹਿਲਾਂ ਬਾਰਿਸ਼ਾਂ ਵਿੱਚ ਸਾਡੇ ਝੋਨੇ ਦੇ ਝਾੜ ਵੈਸੇ ਹੀ ਘਟ ਗਿਆ ਜੀ।
ਹੂੰ
ਵੀਹ ਵੀਹ ਮਤਲਬ ਕਿ ਵੀਹ ਵੀਹ ਹਜ਼ਾਰ ਦਾ ਕਿੱਲੇ ਦਾ ਵੈਸੇ ਵੀ ਉੱਡ ਗਿਆ, ਮਤਲਬ ਕਿ ਅੱਠ ਅੱਠ ਕੁਆਂਟਲ ਸਾਡਾ ਝੋਨਾ ਤੇ ਵੈਸੇ ਝਾੜ ਹੀ ਘੱਟ ਆ ਜੀ, ਬਾਰਿਸ਼ ਕਰਕੇ ਘਟ ਗਿਆ ਜੀ।
ਹੂੰ
ਤੇ ਹੁਣ ਰਹਿੰਦੀ ਖੁੰਦੀ ਕਸਰ ਆ ਮੰਡੀਆਂ ਵਿੱਚ ਰੋਲ ਰਹੇ ਆ ਸਾਨੂੰ, ਅਸੀਂ ਤਾਂ ਰੁਲੇ ਪਏ ਆ ਜੀ, ਬਹੁਤ ਮੰਦਾ ਹਾਲ ਆ ਕਿਸਾਨਾਂ ਦਾ।
ਜਿਹੜਾ ਮੰਡੀਆਂ 'ਚ ਤੁਸੀਂ ਸੁਕਾ ਕੇ ਸਾਰਾ ਝੋਨਾ ਲੈ ਕੇ ਆਂਦਾ, ਹੁਣ ਫਿਰ ਬਾਰਿਸ਼ ਨੇ ਸਾਰਾ ਕਰਕੇ ਰੱਖ
ਬਾਰਿਸ਼ ਨੇ ਬਾਰਿਸ਼ ਨੇ ਸਾਰਾ ਖਰਾਬ ਕਰਤਾ ਜੀ, ਬਹੁਤ ਨੁਕਸਾਨ ਕਰਤਾ ਜੀ। ਬਾਰਿਸ਼ ਤੋਂ ਥੱਲੋਂ ਪਾਣੀ ਲੰਘ ਗਿਆ ਜੀ, ਆਹ ਤੁਹਾਡੇ ਸਾਹਮਣੇ ਵੇਖੋ ਫਿਰ ਫੋਲ ਰਹੇ ਆ ਜੀ। ਅਸੀਂ ਉਧਰ ਵੀ ਫੋਲ ਫੋਲ ਕੇ ਅੱਗੇ ਵੀ ਕਹਿੰਦੇ ਸਾਨੂੰ ਅਠਾਰਾਂ ਮੋਚਰ ਆਇਆ, ਕਹਿੰਦੇ ਨਹੀਂ ਜੀ ਅਠਾਰਾਂ ਨਹੀਂ ਸਾਨੂੰ ਸਤਾਰਾਂ ਚਾਹੀਦਾ, ਅਸੀਂ ਸੁਕਾ ਸੁਕਾ ਕੇ ਸਤਾਰਾਂ ਵੀ ਆ ਗਿਆ, ਫਿਰ ਵੀ ਰਾਤ ਨੂੰ ਤੁਲਣ ਲੇਬਰ ਦੀ ਇਹਨਾਂ ਨੂੰ ਦਿੱਕਤ, ਸਾਡੇ ਲੇਬਰ ਦੀ ਦਿੱਕਤ ਆ ਜੀ, ਫਲਾਨਾ ਲੇਬਰ ਨਹੀਂ ਆਈ, ਬਹੁਤ ਔਖੇ ਆ ਜੀ।
ਹੂੰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਮਤਲਬ ਕਿ ਬਹੁਤ ਔਖਾ ਕਿਸਾਨਾਂ ਵਾਸਤੇ ਬਣਦਾ ਜਾ ਰਿਹਾ। ਭਾਜੀ, ਜਿਹੜੇ ਇਸ ਟਾਈਮ ਜਿਹੜੇ ਹਾਲਾਤ ਹੈ, ਤੁਸੀਂ ਦੁਬਾਰਾ ਝੋਨੇ ਨੂੰ ਸੁਕਾ ਰਹੇ ਹੋ, ਕਿੰਨਾ ਕੁ ਫਰਕ ਪਾਇਆ ਭਾਜੀ ਜਿਹੜੀ ਬਾਰਿਸ਼ ਨੇ ਕਿਸਾਨਾਂ ਦੇ?
ਬਾਰਿਸ਼ ਦੇ ਜੀ ਸਾਡਾ ਤੀਹ ਤੀਹ ਮਣ ਝੋਨਾ ਉੱਡ ਗਿਆ ਜੀ, ਵੀਹ ਵੀਹ ਹਜ਼ਾਰ ਦਾ ਨੁਕਸਾਨ ਹੋ ਚੁੱਕਿਆ ਤੇ ਹਜੇ ਵੀ ਸਾਡਾ ਝੋਨਾ ਤੁਲ ਨਹੀਂ ਰਿਹਾ, ਉੱਦਾਂ ਹੀ ਪਿਆ ਮੰਡੀਆਂ 'ਚ ਖਿਲਾਰਿਆ ਜਾ ਰਿਹਾ ਤੇ ਇਸ ਤੋਂ ਬਾਅਦ ਹਜੇ ਕੁਛ ਨਹੀਂ ਗਾ, ਕੋਈ ਪੱਖੇ ਦੀ ਨਹੀਂ ਪਤਾ ਲੱਗ ਰਿਹਾ ਕਦੋਂ ਇਹ ਤੋਲਣਗੇ, ਸਾਨੂੰ ਕੁਛ ਨਹੀਂ ਹਜੇ ਤੱਕ ਪਤਾ ਲੱਗ ਰਿਹਾ।
ਭਾਜੀ, ਇਸ ਟਾਈਮ ਜੇ ਹਾਲਾਤ ਨੇ, ਤੁਸੀਂ ਸੁਕਾ ਕੇ ਜਿਹੜਾ ਇੱਥੇ ਲੈ ਕੇ ਆਂਦਾ, ਵੀ ਸਮਝੋ ਵੀ ਜਿੰਨਾ ਚਿਰ ਸੁੱਕਦਾ ਨਹੀਂ ਉਨੀ ਦੇਰ ਤੱਕ ਤਾਂ ਪੱਕਾ ਨਹੀਂ ਲੱਗੇਗਾ।
ਨਹੀਂ,
ਬਿਲਕੁਲ ਜੀ, ਬਿਲਕੁਲ ਨਹੀਂ ਲੱਗੇਗਾ। ਤੁਹਾਡੇ ਸਾਹਮਣੇ ਦੇਖੋ, ਦਾਣਾ ਦਾਣਾ ਕਰਕੇ ਖਿਲਾਰਤਾ। ਅਠਾਰਾਂ ਮੋਰਚਾ ਸੀਗਾ ਝੋਨੇ ਦਾ ਬਾਰਿਸ਼ ਤੋਂ ਪਹਿਲਾਂ, ਰਾਤ ਨੂੰ ਬਾਰਿਸ਼ ਪਈ ਹੈ, ਝੋਨਾ ਗਿੱਲਾ ਹੋ ਗਿਆ। ਹੁਣ ਕਹਿ ਰਹੇ ਕਿ ਇਹਨੂੰ ਸੁਕਾਓ, ਫਿਰ ਲੱਗੇਗਾ ਪੱਕਾ।
ਡਬਲ ਮਿਹਨਤ ਪੈ ਰਹੀ ਹੈ ਜੀ।
ਬਿਲਕੁਲ ਜੀ, ਸਰਕਾਰ ਕਰੇ, ਸਰਕਾਰ ਲਵੇ ਤਾਂ ਫਿਰ ਤਾਂ ਫਰਕ ਪੈਂਦਾ ਨਾ ਜੀ।
ਡਬਲ ਜੀ ਡਬਲ।
ਜਿਹੜੇ ਪ੍ਰਾਈਵੇਟ ਘਰਾਣੇ ਨੇ ਉਹਨਾਂ ਤਾਂ ਆਪਦੀ ਮਰਜ਼ੀ ਨਾਲ ਲੈ ਕੇ ਜਾਣਾ।
ਹੂੰ
ਜੇ ਸਰਕਾਰ ਨੇ ਇੱਥੇ ਹੈਲਪ ਕੀਤੀ ਹੁੰਦੀ, ਸਰਕਾਰ ਚੱਕ ਚੱਕਦੀ ਹੁੰਦੀ ਤੇ ਇਹ ਪੰਗਾ ਪੈਣਾ ਨਹੀਂ ਸੀ ਸਾਨੂੰ। ਚਲੋ ਜਿਹੜਾ ਵੱਢਿਆ ਸੀ ਉਹ ਤਾਂ ਸਾਡਾ ਚਲੀਂਦਾ, ਕੁਛ ਤਾਂ ਸਾਨੂੰ ਫਰਕ ਪੈਂਦਾ। ਹੁਣ ਜਿਹੜਾ ਸਾਡਾ ਖੇਤਾਂ 'ਚ ਖੜਾ ਉਹ ਵੀ ਗਿਆ ਤੇ ਇਹ ਤਾਂ ਹੁਣ ਸਾਡਾ ਸੁੱਕ ਹੀ ਰਿਹਾ ਜੀ ਮੰਡੀਆਂ 'ਚ ਪਿਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਕਿਸਾਨ ਹੈਗੇ ਜਿਹੜੇ ਵੀ ਆ ਉਹ ਝੋਨੇ ਨਾਲ ਹੀ ਘੁਲਦੇ ਨਜ਼ਰ ਆ ਰਹੇ ਆ, ਕਿਉਂਕਿ ਝੋਨਾ ਪਹਿਲਾਂ ਖੇਤਾਂ ਵਿੱਚ ਸੀਗਾ, ਫਸਲਾਂ ਸੀਗੀਆਂ, ਉਹਦੇ ਨਾਲ ਜਿਹੜਾ ਵੀ ਕਹਿ ਸਕਦੇ ਬਾਰਿਸ਼ਾਂ ਨੇ ਉਹਨਾਂ ਦੀ ਵੱਡੀ ਮਾਰ ਮਾਰੀ ਆ ਤੇ ਹੁਣ ਜਿਹੜਾ ਮੰਡੀਆਂ ਵਿੱਚ ਲੈ ਕੇ ਆਇਆ ਤੇ ਹੁਣ ਫਿਰ ਇੱਥੇ ਜਿਹੜਾ ਨੁਕਸਾਨ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਦੁਬਾਰਾ ਦੁਬਾਰਾ ਜਿਹੜਾ ਇਹਨਾਂ ਨੂੰ ਵੀ ਇੱਥੇ ਜਿਹੜਾ ਸੁਕਾਉਣ ਦੀ ਨੌਬਤ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹਨੂੰ ਖਲੇਰਿਆ ਜਾ ਰਿਹਾ, ਕਿਉਂਕਿ ਧੁੱਪ ਲੱਗੇਗੀ, ਸੁੱਕੇਗਾ, ਮੋਇਸਚਰ ਕਟੇਗਾ, ਫਿਰ ਜਾ ਕੇ ਜਿਹੜੀ ਆ ਵੀ ਇਹਦੀ ਖਰੀਦ ਹੋਣੀ ਆ, ਤੋਲਣਾ। ਕਿਉਂਕਿ ਪਹਿਲਾਂ ਤਾਂ ਘਰੋਂ ਜਦੋਂ ਆਏ ਸੀਗੇ ਉਦੋਂ ਬਿਲਕੁਲ ਸੁੱਕਾ ਝੋਨਾ ਲੈ ਕੇ ਆਏ ਸੀ, ਲੇਕਿਨ ਰਾਤ ਬਾਰਿਸ਼ ਜਿਹੜੀ ਹੋਈ ਆ, ਬਾਰਿਸ਼ ਨੇ ਇੱਕ ਵਾਰ ਫਿਰ ਜਿਹੜਾ ਝੋਨੇ ਨੂੰ ਉਹ ਗਿੱਲਾ ਕਰ ਦਿੱਤਾ। ਵੀ ਕਹਿ ਸਕਦੇ ਆ ਵੀ ਪੂਰਾ ਕਿਸਾਨਾਂ ਦਾ ਜਿਹੜਾ ਮਿਹਨਤ ਹੈਗੀ ਆ ਉਹਦੇ ਤੇ ਪਾਣੀ ਜਿਹੜਾ ਫਿਰਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਸਾਫ਼ ਨਜ਼ਰ ਆ ਰਿਹਾ ਵੀ ਕਿਸਾਨਾਂ ਦੇ ਚਿਹਰੇ ਵੀ ਜਿਹੜੇ ਆ ਥੋੜੇ ਉੱਡੇ ਹੋਏ ਦਿਖਾਈ ਦੇ ਰਿਹਾ। ਭਾਜੀ, ਬਾਰਿਸ਼ ਨੇ ਕਾਫੀ ਵੱਡਾ ਨੁਕਸਾਨ ਇਸ ਵਾਰ।
ਬਹੁਤ ਭਾਜੀ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹ ਹੁਣ ਸਾਡਾ ਤਾਂ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ, ਬਹੁਤ ਔਖੇ ਆ। ਸਾਡਾ ਤਾਂ ਮਨ ਅੱਗੇ ਸਾਡਾ ਦੁਖੀ ਸੀ, ਐਤਕੀ ਰੇਤ ਝਾੜ ਹੀ ਵੀ ਬਰਸਾਤ ਨਾਲ ਘਟ ਗਏ ਬਹੁਤ ਜ਼ਿਆਦਾ, ਮਨ ਤਾਂ ਅੱਗੇ ਬੜਾ ਪਰੇਸ਼ਾਨ ਸੀ ਰਹਿੰਦਾ। ਹੁਣ ਆਹ ਜਿਹੜਾ ਬਾਰਿਸ਼ ਹੋ ਗਈ ਇਹਦੇ ਨਾਲ ਸਾਡਾ ਹੋਰ ਜ਼ਿਆਦਾ ਤੰਗ ਹੋ ਗਿਆ।
ਭਾਜੀ, ਹੜ੍ਹਾਂ ਨੇ ਵੀ ਕਾਫੀ ਕਿਸਾਨਾਂ ਦਾ ਨੁਕਸਾਨ ਕੀਤਾ, ਹੁਣ ਬਾਰਿਸ਼ਾਂ ਲਗਾਤਾਰ ਨੁਕਸਾਨ ਕਰਦੀਆਂ ਪਈਆਂ, ਇਹਨਾਂ ਹਾਲਾਤਾਂ ਫਿਰ ਜ਼ਿਮੀਂਦਾਰ ਦਾ ਕੀ ਹਾਲਾਤ ਬਣਨਗੇ?
ਭਾਜੀ ਔਖਾ ਜੀ, ਜ਼ਿਮੀਂਦਾਰ ਵਾਸਤੇ ਬਹੁਤ ਔਖਾ ਜੀ। ਹੁਣ ਹਰ ਇੱਕ ਨੇ ਆਪੋ ਆਪਣਾ ਕਾਰੋਬਾਰ ਕੀਤੇ ਆ, ਕਿਸੇ ਦਾ ਲੈਣਾ ਦੇਣਾ ਸੌ, ਇਸ ਹਿਸਾਬ ਨਾਲ ਭਾਈ ਦੇਣਾ ਲੈਣਾ ਬਹੁਤ ਔਖਾ ਹੋ ਜਾਣਾ।
ਇਹ ਜ਼ਿਮੀਂਦਾਰ ਨੂੰ, ਛੋਟੇ ਜ਼ਿਮੀਂਦਾਰ ਨੂੰ ਵੀ, ਵੱਡੇ ਦਾ ਜਿੱਡਾ ਜਿੱਡਾ ਜ਼ਿਮੀਂਦਾਰ ਉੱਡੇ ਖਰਚੇ ਆ, ਉਹਦੇ ਹਰ ਇੱਕ ਦਾ ਸਿਸਟਮ ਆਪੋ ਆਪਣਾ ਔਖਾ ਹੋ ਜਾਣਾ ਜ਼ਿਮੀਂਦਾਰ ਵਾਸਤੇ।
ਹੁਣ ਅੱਜ ਮੰਡੀ 'ਚ ਕੀ ਕਰ ਰਹੇ ਹੋ?
ਅੱਜ ਮੰਡੀ ਜਾ ਝੋਨਾ ਗਿੱਲਾ ਹੋ ਗਿਆ, ਫੋਲ ਰਹੇ ਆ, ਟਰੈਕਟਰ ਲੈ ਆਏ ਆ। ਪਹਿਲਾਂ ਪਤਲਾ ਪਤਲਾ ਹੁਣ ਕਰਾਂਗੇ, ਸ਼ਾਮ ਤੱਕ ਮਿਹਨਤ ਲਾਵਾਂਗੇ। ਜੇ ਅੱਗੇ ਇੱਕ ਦਿਨ ਕਰਕੇ ਗਏ ਆ ਤਿੰਨ ਦਿਨ ਪਹਿਲਾਂ, ਬਾਰਿਸ਼ ਆ ਗਈ ਦੁਬਾਰਾ ਫਿਰ ਉਹੀ ਕੰਮ ਰਿਪੀਟ ਕਰ ਰਹੇ ਆ। ਸਤਾਰਾਂ ਮੋਚਰ ਸੀ, ਲੇਬਰ ਫੋਨ ਉਦੋਂ ਫਿਰ ਨਹੀਂ ਤੋਲਿਆ ਨਾ, ਸਾਡੇ ਲੇਬਰ ਘੱਟ ਆ ਜੀ, ਅਸੀਂ ਕਿਹਾ ਜਾਓ ਨਾ, ਲੇਬਰ ਦਾ ਕੋਈ ਹੱਲ ਕੀਤਾ, ਝੋਨਾ ਦੁਬਾਰਾ ਗਿੱਲਾ ਹੋ ਗਿਆ, ਦੁਬਾਰਾ ਫਿਰ ਆ ਕੇ ਮਿਹਨਤ ਕਰ ਰਹੇ ਆ। ਤੁਹਾਡੇ ਸਾਹਮਣੇ ਆ ਦੇਖ ਲਓ ਕੀ ਬਣਿਆ
ਡਬਲ ਡਬਲ ਜਿਹੜੀ ਮਿਹਨਤ ਆ ਉਹ ਕਿਸਾਨਾਂ ਨੂੰ ਕਰਨੀ ਪੈ ਰਹੀ ਆ, ਕਿਉਂਕਿ ਜਿਹੜੀ ਬਾਰਿਸ਼ਾਂ ਨੇ ਉਹ ਵੱਡੀ ਮਾਰ ਜਿਹੜੀ ਆ ਉਹ ਕਿਸਾਨਾਂ ਨੂੰ ਮਾਰੀ ਆ, ਕਿਉਂਕਿ ਪਹਿਲਾਂ ਹੜ੍ਹਾਂ ਦੇ ਕਰਕੇ ਜਿਹੜੇ ਕਈ ਕਿਸਾਨ ਜਿਹੜੇ ਵਿਚਾਰੇ ਉਹ ਫਸਲਾਂ ਗੁਣਾ ਰਹਿ ਗਏ, ਕਿਉਂਕਿ ਉਹਨਾਂ ਦੀ ਫਸਲਾਂ ਜਿਹੜੀਆਂ ਤਿਆਰ ਹੁੰਦੀਆਂ ਪਈਆਂ ਸੀਗੀਆਂ, ਲੇਕਿਨ ਉਹ ਜਿਹੜੇ ਹੜ੍ਹਾਂ ਦੇ ਪਾਣੀ ਨੇ ਉਹਦੇ ਤੇ ਪਾਣੀ ਫੇਰ ਦਿੱਤਾ।
ਇਹ।
ਤੇ ਹੁਣ ਜਦੋਂ ਮੰਡੀਆਂ ਵਿੱਚ ਵੀ ਜਿਹੜੀ ਆ ਝੋਨਾ ਕੁਛ ਜਿਹੜੇ ਕਿਸਾਨ ਲੈ ਕੇ ਆ ਰਹੇ ਆ, ਉਹਦੇ ਤੇ ਵੀ ਜਿਹੜੀ ਬਾਰਿਸ਼ ਵੱਡਾ ਨੁਕਸਾਨ ਕਰਦੀ ਪਈ ਆ। ਵੀ ਕਹਿ ਸਕਦੇ ਆ ਵੀ ਪੂਰੇ ਝੋਨੇ ਤੇ ਹੀ ਜਿਹੜੇ ਬਾਰਿਸ਼ ਨੇ ਹੁਣ ਪਾਣੀ ਫੇਰਨਾ ਜਿਹੜਾ ਸ਼ੁਰੂ ਕੀਤਾ, ਜਿਸ ਕਰਕੇ ਕਿਸਾਨ ਜਿਹੜੇ ਆ ਕਾਫੀ ਜਿਹੜੇ ਆ ਵੀ ਪਰੇਸ਼ਾਨ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਹੀ ਝਾੜ ਜਿਹੜਾ ਕਾਫੀ ਘੱਟ ਸੀਗਾ, ਹੁਣ ਡਬਲ ਲੇਬਰ ਜਿਹੜੀ ਪੈ ਰਹੀ ਹੈ, ਜਿਸ ਕਰਕੇ ਕਿਸਾਨ ਕਾਫੀ ਦੁਖੀ ਹੈ ਤੇ ਖਰਚਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਲੇਕਿਨ ਕਮਾਈ ਜਿਹੜੀ ਆ ਉਹ ਮਤਲਬ ਕਿ ਉਹਦਾ ਪਤਾ ਨਹੀਂ ਕਦੋਂ ਹੋਣੀ ਆ ਜਾਂ ਨਹੀਂ ਹੋਣੀ, ਜਾਂ ਉਹਦਾ ਖਰਚਾ ਵੀ ਪੂਰਾ ਹੋਣਾ ਜਾਂ ਨਹੀਂ ਹੋਣਾ। ਇਹ ਜਿਹੜੇ ਲਾਲੇ ਜਿਹੜੇ ਆ ਉਹ ਕਿਸਾਨ ਨੂੰ ਪਏ ਹੋਏ ਦਿਖਾਈ ਦੇ ਰਿਹਾ, ਜਿਸ ਕਰਕੇ ਕਿਸਾਨ ਮੰਡੀਆਂ ਦੇ ਵਿੱਚ ਵੀ ਜਿਹੜਾ ਬਾਰਿਸ਼ ਕੁਨੋਂ ਕੁਦਰਤੀ ਮਾਰ ਕੁਨੋਂ ਜਿਹੜਾ ਵੱਡਾ ਪਰੇਸ਼ਾਨ ਜਿਹੜਾ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.